ਸੌਫਟ ਤੇ ਪੋਲੀਆਂ ਪੋਲੀਆਂ ਰੋਟੀਆਂ ਤੁਸੀਂ ਬਗੈਰ ਹੱਥਾਂ ਨਾਲ ਥੱਪੇ ਚਕਲੇ ਵੇਲਣੇ ਪਰ ਬਣਾਉਣ ਦਾ ਆਸਾਨ ਤੇ ਵਧੀਆ ਤਰੀਕਾ, ਬਹੁਤ ਹੀ ਆਸਾਨ ਜਿਹਾ ਤਰੀਕਾ ਜ਼ਰੂਰ ਦੇਖਿਓ। ਜਿਸ ਕਿਸੇ ਭੈਣ ਨੂੰ ਮੱਕੀ ਦੀ ਰੋਟੀ ਹੱਥ ਨਾਲ ਥੱਪ ਕੇ ਨਹੀਂ ਆਉਂਦੀ, ਤੁਸੀਂ ਚਕਲੇ ਵੇਲਣੇ ਉੱਪਰ ਇਸ ਤਰ੍ਹਾਂ ਆਟਾ ਗੁੰਨ ਕੇ ਮੱਕੀ ਦੀ ਰੋਟੀ ਬਣਾ ਸਕਦੇ ਹੋ। ਵੀਡੀਓ ਪੂਰੀ ਐਂਡ ਤੱਕ ਦੇਖਿਓ, ਫਿਰ ਤੁਹਾਨੂੰ ਪਤਾ ਲੱਗ ਜੂਗਾ ਰੋਟੀ ਕਿਵੇਂ ਬਣਦੀ ਹੈ, ਚਕਲੇ ਵੇਲਣੇ ਪਰ ਇਕੱਲੇ ਮੱਕੀ ਦੇ ਆਟੇ ਦੀ ਰੋਟੀ ਕਿਵੇਂ ਬਣਦੀ ਆ। ਵੀਡੀਓ ਪੂਰੀ ਐਂਡ ਤੱਕ ਦੇਖਿਓ। ਚਲੋ ਆਪਾਂ ਸਟਾਰਟ ਕਰੀਏ ਵੀਡੀਓ ਮੱਕੀ ਦੀ ਰੋਟੀ ਬਣਾਉਣ ਦੀ। ਹਾਂਜੀ, ਆਪਾਂ ਮੱਕੀ ਦੀ ਰੋਟੀ ਬਣਾਉਣ ਲਈ ਕੀ ਕਰਨਾ, ਪਹਿਲਾਂ ਜਿੰਨਾ ਤੁਸੀਂ ਆਟਾ ਲੈਣਾ ਉਨਾ ਹੀ ਤੁਸੀਂ ਪਾਣੀ ਲੈਣਾ। ਆਪਾਂ ਇੱਥੇ ਇੱਕ ਕੌਲੀ ਇਹ ਵਾਲੀ ਪਾਣੀ ਗਰਮ ਕਰਨਾ, ਕੀਪਰ ਦੇ ਵਿੱਚ ਪਾ ਲਿਆ। ਇਹਨੂੰ ਆਪਾਂ ਗੈਸ ਉੱਪਰ ਗਰਮ ਕਰਾਂਗੇ। ਆਪਾਂ ਗੈਸ ਔਨ ਕਰਕੇ ਉਹਦੇ ਉੱਪਰ ਪਾਣੀ ਧਰਤਾ। ਹੁਣ ਇਹਦੇ ਵਿੱਚ ਪਾਣੀ ਗਰਮ ਹੋ ਗਿਆ ਜਦੋਂ ਆਪਾਂ ਇਹਦੇ ਵਿੱਚ ਇੱਕ ਕੌਲੀ ਮੱਕੀ ਦੇ ਆਟੇ ਦੀ ਪਾਵਾਂਗੇ। ਪਾਣੀ ਬਿਲਕੁਲ ਗਰਮ ਹੋ ਗਿਆ। ਹੁਣ ਆਪਾਂ ਗੈਸ ਕਰ ਦਾਂਗੇ ਬੰਦ ਤੇ ਆਪਾਂ ਇਹਦੇ ਵਿੱਚ ਜਿਹੜੀ ਇੱਕ ਕੌਲੀ ਆਟੇ ਦੀ ਉਹ ਇਹਦੇ ਵਿੱਚ ਮਿਕਸ ਕਰਕੇ ਸਵਾਰ ਕੇ ਆਟੇ ਨੂੰ ਗੁੰਨ ਲਾਂਗੇ। ਹਾਂਜੀ, ਆਪਾਂ ਇਸ ਤਰ੍ਹਾਂ ਆਟੇ ਨੂੰ ਸਵਾਰ ਕੇ ਗੁੰਨ ਲਾਂਗੇ ਇਹਨੂੰ ਥੋੜਾ ਜਿਹਾ, ਕਿਉਂਕਿ ਹਿੱਲਦੀ ਹੈ ਬਾਟੀ। ਤੇ ਇਹਨੂੰ ਹੁਣ ਆਪਾਂ ਇਦਾਂ 15 ਮਿੰਟ ਲਈ ਪਹਿਲਾਂ ਰੈਸਟ ਤੇ ਰੱਖਾਂਗੇ। ਸਾਰਾ ਮਿਕਸ ਹੋ ਗਿਆ ਪਾਣੀ ਦੇ ਵਿੱਚ, ਤਾਂ ਕਿ ਬਿਲਕੁਲ ਇਹ ਸੈੱਟ ਹੋ ਜਾਏ। ਇਹਨੂੰ 15 ਮਿੰਟ ਲਈ ਆਪਾਂ ਇਸ ਤਰ੍ਹਾਂ ਰੈਸਟ ਤੇ ਰੱਖਾਂਗੇ। ਪਰਾਤ ਲੈ ਲਈ ਤੇ ਆਪਾਂ ਆਟਾ ਢਕੇ ਨੂੰ 15 ਮਿੰਟ ਹੋ ਚੁੱਕੇ ਆ। ਤਾਂ ਹੁਣ ਇਹ ਸਾਰੇ ਨੂੰ ਆਪਾਂ ਪਰਾਤ ਦੇ ਵਿੱਚ ਕੱਢ ਲਾਂਗੇ ਤੇ ਸਵਾਰ ਕੇ ਇਹਨੂੰ ਦੇ ਕੇ ਗੁੰਨਾਂਗੇ। ਨਿਰੇ ਮੱਕੀ ਦਾ ਆਟਾ ਤੇ ਰੋਟੀ ਦੇਖਿਓ ਤੁਸੀਂ ਚਕਲੇ ਵੇਲਣੇ ਤੇ। ਜੀ ਇਦਾਂ ਆਪਾਂ ਇਹਨੂੰ ਗੁੰਨ ਲਾਂਗੇ ਪਹਿਲਾਂ ਤੇ ਥੋੜਾ ਜਿਹਾ ਇਹਦੇ ਵਿੱਚ ਆਪਾਂ ਪਾਵਾਂਗੇ ਘਿਓ, ਜ਼ਿਆਦਾ ਨਹੀਂ, ਥੋੜਾ ਜਿਹਾ ਇੱਕ ਚਮਚਾ, ਇੱਕ ਚਮਚਾ ਆਪਾਂ ਘਿਓ ਦਾ ਪਾ ਦਾਂਗੇ। ਘਿਓ ਨਾਲ ਗੁੰਨਾਂਗੇ, ਜ਼ਿਆਦਾ ਨਹੀਂ, ਤਾਂ ਕਿ ਆਟਾ ਸਾਰਾ ਜਿਹੜਾ ਜੁੜ ਸਕੇ। ਤੁਸੀਂ ਜਵੈਣ ਲੂਣ ਵਗੈਰਾ ਪਾਉਣਾ ਚਾਹੋ ਤਾਂ ਪਾ ਸਕਦੇ ਹੋ। ਤੇ ਇਸ ਤਰ੍ਹਾਂ ਆਟਾ ਗੁੰਨਣ ਨਾਲ ਜਿਹੜੀਆਂ ਆਪਣੀਆਂ ਰੋਟੀਆਂ ਏ ਚਕਲੇ ਤੇ ਹੀ ਮੱਕੀ ਦੀਆਂ ਰੋਟੀਆਂ ਲਹਿਣਗੀਆਂ ਵੇਲਣੇ ਨਾਲ। ਤੁਹਾਨੂੰ ਆਪਾਂ ਲਾਹ ਕੇ ਦਿਖਾਵਾਂਗੇ ਵੇਲ ਕੇ। ਇੱਦਾਂ ਆਪਾਂ ਆਟੇ ਨੂੰ ਸਾਰੇ ਨੂੰ ਤਿਆਰ ਕਰ ਲੈਣਾ ਗੁੰਨ ਕੇ। ਹਾਂਜੀ, ਇਸ ਤਰ੍ਹਾਂ ਆਪਾਂ ਆਟਾ ਗੁੰਨ ਕੇ ਤਿਆਰ ਕਰ ਲਾਂਗੇ। ਜਿਹੜਾ ਮੱਕੀ ਦਾ ਆਟਾ ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਦੀਆਂ ਤੁਹਾਨੂੰ ਰੋਟੀਆਂ ਚਕਲੇ ਤੇ ਵੇਲ ਕੇ ਦਿਖਾਉਂਦੇ ਆ ਤੇ ਲਾਹ ਕੇ ਦਿਖਾਉਂਦੇ ਕਿਵੇਂ ਬਣਨਗੀਆਂ। ਹਾਂਜੀ, ਆਪਾਂ ਮੱਕੀ ਦੇ ਆਟੇ ਦੇ ਜਿਵੇਂ ਆਪਾਂ ਦੂਜੇ ਲੋਟ ਰੋਟੀ ਵੇਲਦੇ ਨੇ, ਉਵੇਂ ਵੇਲ ਕੇ ਦਿਖਾਉਂਦੇ ਤੁਹਾਨੂੰ। ਪਹਿਲਾਂ ਇੱਦਾਂ ਕਰ ਲਿਆ ਆਟਾ ਲਾ ਕੇ ਥੋੜਾ ਜਿਹਾ। ਹੁਣ ਆਪਾਂ ਇਹਨੂੰ ਵੇਲਾਂਗੇ ਇਸ ਤਰ੍ਹਾਂ। ਨਿਰੇ ਮੱਕੀ ਦੇ ਆਟੇ ਦੀ ਰੋਟੀ ਆ, ਤੁਸੀਂ ਦੇਖ ਸਕਦੇ ਹੋ। ਗੈਸ ਉੱਪਰ ਥੋੜਾ ਘਿਓ ਲਾਵਾਂਗੇ ਆਪਾਂ।
ਦੇਖ ਸਕਦੇ ਹੋ ਰੋਟੀ ਲਾ ਕੇ ਦਿਖਾਉਂਦੇ ਤੁਹਾਨੂੰ। ਗੈਸ ਉੱਪਰ ਆਪਾਂ ਘਿਓ ਲਾ ਦੇਣਾ ਤਵੇ ਉੱਪਰ ਥੋੜਾ ਜਿਹਾ। ਹੁਣ ਆਪਾਂ ਇਸ ਤੋਂ ਰੋਟੀ ਪਾਵਾਂਗੇ ਦੀਦੀ ਮੱਕੀ ਦੀ ਰੋਟੀ। ਹਾਂਜੀ, ਹੁਣ ਆਪਾਂ ਇਹਦੀ ਉੱਪਰਲੀ ਸਾਈਡ ਵੀ ਥੋੜਾ ਜਿਹਾ ਘਿਓ ਲਗਾਵਾਂਗੇ ਤੇ ਹੁਣ ਆਪਾਂ ਇਹਨੂੰ ਥੱਲਾਂਗੇ। ਹਾਂਜੀ, ਰੋਟੀ ਦਾ ਆਪਾਂ ਜਿਹੜਾ ਪਾਸਾ ਪਲਟਾਤਾ ਤੇ ਹੁਣ ਇਹਨੂੰ ਬਣਨ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਰੋਟੀ ਆਪਣੀ ਬਿਲਕੁਲ ਮੱਕੀ ਦੀ ਬਣ ਕੇ ਤਿਆਰ ਆ।
ਜਿਵੇਂ ਕਣਕ ਦੀ ਲਈ ਹੁੰਦੀ ਹੈ।
ਹਾਂ, ਬਿਲਕੁਲ ਮੱਕੀ ਦੀ ਰੋਟੀ ਇਸ ਤਰੀਕੇ ਤੁਸੀਂ ਵੇਲ ਕੇ ਲਾ ਸਕਦੇ ਹੋ। ਤੇ ਆਪਾਂ ਹੁਣ ਤੁਹਾਨੂੰ ਹੋਰ ਰੋਟੀਆਂ ਲਾ ਕੇ ਦਿਖਾਉਂਦੇ ਨਾਲ ਹੀ। ਆਹ ਦੇਖੋ ਇਹਦੇ ਮੱਕੀ ਦੀ। ਹਾਂਜੀ, ਇਸ ਤਰੀਕੇ ਨਾਲ ਤੁਸੀਂ ਚਕਲੇ ਵੇਲਣੇ ਉੱਪਰ ਮੱਕੀ ਦੀਆਂ ਰੋਟੀਆਂ ਬਣਾ ਸਕਦੇ ਹੋ। ਬਹੁਤ ਹੀ ਆਸਾਨ ਜਿਹਾ ਤਰੀਕਾ ਹੈ। ਗਰਮ ਪਾਣੀ ਨਾਲ ਆਟਾ ਗੁੰਨ ਕੇ ਤੇ ਚਕਲੇ ਵੇਲਣੇ ਉੱਪਰ ਵੇਲ ਕੇ ਤੁਸੀਂ ਮੱਕੀ ਦੀ ਰੋਟੀ ਬਣਾ ਸਕਦੇ ਹੋ ਬਗੈਰ ਹੱਥਾਂ ਤੋਂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਆਪਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.